ਬਰਫੀ ਬਣਾਉਣ ਦੇ ਲਈ ਆਪਾਂ 2 ਕੌਲੀ ਆਟਾ ਲਿਆ ਹੈਗਾ ਤੇ ਆਟੇ ਦੇ ਵਿੱਚ ਘਿਓ ਨਹੀਂ ਪਾਉਣਾ, ਬਿਲਕੁਲ ਲੋ ਫਲੇਮ ਦੇ ਉੱਤੇ ਹੌਲੀ ਹੌਲੀ ਇਹਨੂੰ ਭੁੰਨਣਾ ਗਾ। ਫਿਰ ਆਪਾਂ ਇਹਦੇ ਵਿੱਚ ਇੱਕ ਕੌਲੀ ਸੂਜੀ ਦੀ ਪਾਉਣੀ ਆ ਤੇ ਇਹਨੂੰ ਵੀ ਚੰਗੀ ਤਰ੍ਹਾਂ ਲੋ ਫਲੇਮ ਦੇ ਉੱਤੇ ਰੈੱਡ ਹੋਣ ਤੱਕ ਭੁੰਨਣਾ। ਫਿਰ ਇਹਦੇ ਵਿੱਚ ਅੱਧੀ ਕੌਲੀ ਨਾਰੀਅਲ ਦਾ ਬੁਰਾਦਾ ਪਾ ਦੇਣਾ ਤੇ ਘਿਓ, ਉਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਓ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਇੱਕ ਭਾਂਡੇ ਵਿੱਚ ਅਲੱਗ ਕੱਢ ਲਵਾਂਗੇ। ਫਿਰ ਇਹਦੇ ਵਿੱਚ ਖੰਡ ਪਾ ਕੇ ਬਿਨਾਂ ਪਾਣੀ ਪਾਏ ਇਸ ਨੂੰ ਉਵੇਂ ਲੋ ਫਲੇਮ ਦੇ ਉੱਤੇ ਗਰਮ ਕਰਨਾ। ਜਦੋਂ ਤੱਕ ਬਿਲਕੁਲ ਇਹ ਖੰਡ ਖੁਰ ਨਹੀਂ ਜਾਂਦੀ, ਉਦੋਂ ਤੱਕ ਇਹਨੂੰ ਲੋ ਫਲੇਮ ਤੇ ਇਸੇ ਤਰ੍ਹਾਂ ਕਰਦੇ ਰਹਿਣਾ। ਖੰਡ ਆਪਣਾ ਪਾਣੀ ਛੱਡ ਰਹੀ ਹੈ ਤੇ ਪਿਘਲ ਰਹੀ ਹੈ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਉਂਦੇ ਰਹੋ ਤਾਂ ਕਿ ਇਹ ਨਾਲ ਨਾ ਚਿਪਕੇ। ਫਿਰ ਆਪਾਂ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾਵਾਂਗੇ ਤੇ ਹੌਲੀ ਹੌਲੀ ਇਸ ਨੂੰ ਗਰਮ ਕਰਕੇ ਬਿਲਕੁਲ ਖੁਰ ਜਾਏਗੀ। ਪਾਣੀ ਇਹਦੇ ਵਿੱਚ ਪਹਿਲਾਂ ਬਿਲਕੁਲ ਐਡ ਨਹੀਂ ਕਰਨਾ। ਫਿਰ ਇਹਦੇ ਵਿੱਚ ਸਾਰਾ ਆਪਾਂ ਮਿਕਸਚਰ ਪਾ ਲਵਾਂਗੇ ਜੋ ਆਪਾਂ ਪਹਿਲਾਂ ਰੈਡੀ ਕੀਤਾ ਸੀ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਅੱਧੀ ਕੌਲੀ ਸੁੱਕਾ ਦੁੱਧ ਐਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹਿਲਾਉਂਦੇ ਰਵਾਂਗੇ। ਫਿਰ ਇੱਕ ਟਰੇ ਦੇ ਵਿੱਚ ਜਿਹਦੇ ਵਿੱਚ ਆਪਾਂ ਜਮਾਉਣਾ ਹੈ, ਠੀਕ ਹੈ, ਉਸ ਨੂੰ ਗਰੀਸ ਕਰਕੇ ਰੱਖ ਲਓ। ਫਿਰ ਇਸ ਨੂੰ ਟਰੇ ਦੇ ਵਿੱਚ ਕੱਢ ਕੇ ਸਾਰੇ ਨੂੰ ਆਪਾਂ ਜਮਾ ਸਕਦੇ ਹਾਂ ਤੇ ਉੱਪਰ ਆਪਾਂ ਕੋਈ ਵੀ ਡਰਾਈ ਫਰੂਟ ਪਾ ਕੇ, ਜੋ ਵੀ ਆਪਣੇ ਕੋਲ ਹੈਗੇ ਆ, ਉਹਦੇ ਨਾਲ ਆਪਾਂ ਡੈਕੋਰੇਸ਼ਨ ਕਰ ਦਿਓ ਤੇ ਇਹਨੂੰ 2 ਘੰਟਿਆਂ ਵਾਸਤੇ ਰੈਸਟ ਤੇ ਰੱਖੋ। ਉਸ ਤੋਂ ਬਾਅਦ ਇਸ ਨੂੰ ਕੱਟ ਕੇ ਆਪਦਾ enjoy ਕਰੋ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਰਫੀ ਬਣਦੀ ਹੈ, ਨਾਲੇ ਘਰ ਦੀਆਂ ਚੀਜ਼ਾਂ ਤੋਂ।